ਲਓ ਵੀ ਦੋਸਤੋ, ਜਿਹੜੇ ਵੀਰ ਛੋਟੀ ਕੱਟੀ ਪਾਲ ਕੇ ਚੰਗੀ ਝੋਟੀ ਤਿਆਰ ਕਰਨਾ ਚਾਹੁੰਦੇ ਆ, ਉਹਨਾਂ ਵਾਸਤੇ ਦੋਸਤੋ ਅੱਜ ਦੀ ਵੀਡੀਓ ਆ। ਅੱਜ ਜਿਹੜੀ ਕੱਟੀ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ ਦੋਸਤੋ, ਇਹ ਨੀਲੀ ਰਾਵੀ ਵਿੱਚ ਪੈਂਦੀ ਹੈ। A to Z marking ਹੋਊ ਦੋਸਤੋ। ਜੇ ਉਮਰ ਦੀ ਗੱਲ ਕਰਦੇ ਆ, ਉਮਰੋਂ ਹਜੇ ਸੱਤਾਂ ਅੱਠਾਂ ਮਹੀਨਿਆਂ ਦੀ ਆ, ਸੰਭੀ ਪਲੀ ਦੋਸਤੋ ਚੰਗੀ ਆ। ਬਾਕੀ ਦੋਸਤੋ ਜੇ ਆਪਾਂ ਫੇਸ ਕੁਆਲਿਟੀ ਦੀ ਗੱਲ ਕਰਦੇ ਆ, ਮਣਕਣੀ ਅੱਖ ਆ ਦੋਸਤੋ, ਸਿੱਧਾ ਪਟਾ ਆਉਂਦਾ, ਜ਼ਬਾਨ ਜਿਹੜੀ ਗੁਲਾਬੀ ਹੋਊਗੀ। ਬਾਕੀ ਦੋਸਤੋ ਪਿੱਠ ਪੁੜਾ ਤੁਸੀਂ ਦੇਖ ਸਕਦੇ ਆ ਵੀ ਕਿੰਨੀ ਜ਼ਿਆਦਾ ਚੰਗੀ ਕੱਟੀ ਸੰਭੀ ਪਲੀ ਆ। ਉੱਚੇ ਪਿੱਠ ਪੁੜੇ ਦੀ ਦੋਸਤੋ ਚੰਗੀ ਫੀਡ, ਚੰਗੇ ਦੁੱਧ ਤੇ ਪਲੀ ਆ, ਚੰਗੀ ਦੁੱਧ ਦੀ ਮਾਂ ਦੀ ਧੀ ਆ। ਬਾਕੀ ਦੋਸਤੋ ਸੂ ਦੇ ਉੱਪਰ ਨਿਸ਼ਾਨ ਮਿਲ ਜੂਗਾ। ਤੇ ਜੇ ਦੋਸਤੋ ਝੋਲੀ ਦੀ ਗੱਲ ਕਰਦੇ ਹਾਂ, ਹਜੇ ਉਮਰ ਦੇ ਹਿਸਾਬ ਨਾਲ ਥਣ ਚੈੱਕ ਕਰੋ ਦੋਸਤੋ, ਸੱਤਾਂ ਅੱਠਾਂ ਮਹੀਨੇ ਦੀ ਕੱਟੀ ਨੂੰ ਥਣ ਦੇਖੋ ਕਿੰਨਾ ਚੰਗਾ ਲੱਗਾ ਹੋਇਆ ਤੇ ਠੰਡੀ ਸੀਲ ਦੋਸਤੋ ਪੁੱਜ ਕੇ ਜਾਂਦੇ ਆ ਤੇ ਵਿੱਥੀ ਦੇ ਉੱਪਰ ਥਣ ਆ, ਥਣਾਂ ਦਾ ਸਾਈਜ਼ ਦੇਖ ਸਕਦੇ ਆ, ਬਿਲਕੁਲ ਸਾਫ਼ ਸੁਥਰੀ ਝੋਲੀ, ਸੂ ਤੇ ਧੁੰਨ ਤੇ ਨਿਸ਼ਾਨ ਮਿਲ ਜੂ ਦੋਸਤੋ। ਜੇਕਰ ਰੇਟ ਦੀ ਜਾਣਕਾਰੀ ਲੈਣੀ ਚਾਹੁੰਦੇ ਆ, ਸਕਰੀਨ ਦੇ ਉੱਪਰ ਆਪਣਾ ਨੰਬਰ ਦਿੱਤਾ ਗਿਆ, ਤੁਸੀਂ ਫੋਨ ਲਾ ਕੇ ਜਿਹੜਾ ਸਾਡੇ ਨਾਲ ਸੰਪਰਕ ਕਰ ਸਕਦੇ ਦੋਸਤੋ। ਬਾਕੀ ਕੱਟੀ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਜੇ ਪੇਜ ਦੇ ਉੱਪਰ ਨਵੇਂ ਆਏ ਆ ਤਾਂ ਜਾਂਦੇ ਜਾਂਦੇ ਪੇਜ ਨੂੰ ਫੋਲੋ ਜਰੂਰ ਕਰਿਓ। ਧੰਨਵਾਦ ਜੀ ਅੱਜ ਦੀ shortvideos ਦੇਖਣ ਦੇ ਲਈ।